ਉਹਨਾਂ ਨੇ ਚੱਕ ਕੇ ਗੱਡੀਆਂ ਦੇ ਵਿੱਚ ਸੁੱਟ ਲਿਆ, ਸਾਡੀ ਖਿੱਚ ਧੂਹ ਕੀਤੀ ਗਈ।
ਹਾਏ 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 ਹਾਏ।
ਜਲੰਧਰ ਦੀ ਜਿਮਨੀ ਚੋਣ ਨਹੀਂ ਜਿੱਤਣਗੇ। ਇਹ ਮੇਰੇ ਨਾਲ ਚੈਲੰਜ ਕਰ ਲੈਣ, ਦੇਖਦੇ ਹਾਂ ਅਸੀਂ ਸੜਕਾਂ ਤੇ ਰੁਕਾਂਗੇ। ਅਸੀਂ ਇਹਨਾਂ ਨੂੰ ਜਲੰਧਰ ਦੀ ਕੀ ਕੀ ਅਗਲੀਆਂ ਜਿੰਨੀਆਂ ਵੀ ਇਲੈਕਸ਼ਨ ਆਉਣੀਆਂ, ਅਸੀਂ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰਦੇ ਰਵਾਂਗੇ।
ਹਾਏ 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 ਹਾਏ।
ਜੀ, ਕੁਲਦੀਪ ਗੱਲ ਕਰਦਾ ਸੀ Nirpakh Today Punjab ਚੈਨਲ ਤੋਂ ਜੀ।
ਸਤਿ ਸ਼੍ਰੀ ਅਕਾਲ ਸਰ।
ਜਸਵਿੰਦਰ ਕੌਰ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ, ਬਿਲਕੁਲ ਸਰ।
ਜੀ ਮੈਮ, 1158 ਜਿਹੜੀਆਂ ਪ੍ਰੋਫੈਸਰਾਂ ਦੀਆਂ ਪੋਸਟਾਂ ਸੀਗੀਆਂ, ਉਸ ਨੂੰ ਲੈ ਕੇ ਤੁਹਾਡਾ ਸੰਘਰਸ਼ ਚੱਲ ਰਿਹਾ ਤੇ ਕੱਲ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ ਹੈ, ਤੇ ਉੱਥੋਂ ਦਾ ਘਟਨਾਕ੍ਰਮ ਕੀ ਹੁੰਦਾ?
ਸਰ, ਸਾਡਾ ਜਿਹੜਾ ਇਹ 1158 ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਦਾ ਧਰਨਾ, ਇਹ ਪਿਛਲੇ 2.5 ਸਾਲ ਤੋਂ ਲਗਾਤਾਰ ਚੱਲ ਰਿਹਾ ਆ ਤੇ ਪਿਛਲੇ 10 ਮਹੀਨਿਆਂ ਤੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਪੱਕਾ ਧਰਨਾ ਲੱਗਾ ਹੋਇਆ ਆ।
ਜੀ।
ਉਸ ਚੱਲਦਿਆਂ ਸਾਡੇ ਇੱਕ ਮੈਡਮ ਨੂੰ ਪੰਜਾਬ ਸਰਕਾਰ ਨੇ ਮਰਨ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਹੁਣ ਜਦੋਂ ਸਾਡੀ ਉਸ ਦੇ ਦੌਰਾਨ ਵੀ ਕਦੀ ਵੀ ਇੱਕ ਵਾਰ ਵੀ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਨਹੀਂ ਹੋਈ।
ਜੀ।
ਜਦੋਂ ਹੁਣ ਸਾਨੂੰ ਪਤਾ ਲੱਗਾ ਕਿ ਸਾਡੇ ਆਪਣੇ ਸ਼ਹਿਰ ਜਲੰਧਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਾਡੀਆਂ ਸਮੱਸਿਆਵਾਂ ਸੁਣਨ ਦੇ ਲਈ ਆ ਰਹੇ ਆ, ਤੇ ਸਾਨੂੰ ਵੀ ਲੱਗਾ ਕਿ ਅਸੀਂ ਵੀ ਸਾਡੀ ਜਿਹੜੀ ਸਮੱਸਿਆ ਉਹਨਾਂ ਨੂੰ ਜਾ ਕੇ ਦੱਸੀਏ।
ਜੀ।
ਅਸੀਂ 2 ਤਰੀਕ ਤੋਂ ਆਪਣਾ ਜਿਹੜਾ ਧਰਨਾ ਲਾਇਆ ਹੋਇਆ ਆ, ਅੱਜ ਸਾਡਾ ਧਰਨੇ ਦਾ ਤੀਸਰਾ ਦਿਨ ਆ। ਅਸੀਂ 3 ਦਿਨ ਤੋਂ ਜਿਹੜਾ ਜਲੰਧਰ ਦੇ ਵਿੱਚ ਹੀ ਰਹਿ ਰਹੇ ਆ। ਪਰਸੋਂ ਅਸੀਂ ਇੱਕ ਸ਼ਾਂਤਮਈ ਜਿਹੜਾ ਪ੍ਰੋਟੈਸਟ ਕੀਤਾ ਇੱਥੇ ਸੰਵਿਧਾਨ ਚੌਂਕ ਦੇ ਵਿੱਚ। ਸਾਨੂੰ 6-7 ਘੰਟੇ ਬਿਠਾ ਕੇ ਸ਼ਾਮ ਨੂੰ ਇੱਕ ਮੀਟਿੰਗ ਦਾ ਭਰੋਸਾ ਦਿੱਤਾ ਗਿਆ ਕਿ ਕੱਲ੍ਹ ਨੂੰ 9 ਵਜੇ, 3 ਤਰੀਕ ਨੂੰ 9 ਵਜੇ ਤੁਹਾਡੀ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਤੇ ਮੀਟਿੰਗ ਕਰਵਾਈ ਜਾਊਗੀ।
ਜੀ।
ਜਦੋਂ ਅਸੀਂ 9 ਵਜੇ ਰਿਹਾਇਸ਼ ਤੇ ਪਹੁੰਚਦੇ ਹਾਂ, ਉੱਥੇ ਪਹਿਲਾਂ ਤਾਂ ਸਾਡੇ ਨਾਲ ਬਹੁਤ ਖੱਜਲ ਖੁਆਰੀ ਹੁੰਦੀ ਆ। ਉਸ ਤੋਂ ਬਾਅਦ ਜਦੋਂ 10 ਵਜੇ ਅੰਦਰ ਐਂਟਰ ਕਰਦੇ ਹਾਂ, ਫਿਰ ਕਹਿੰਦੇ ਕਿ ਤੁਹਾਡੀ ਮਾਨ ਸਾਹਿਬ ਦੀ ਪਤਨੀ ਦੇ ਨਾਲ ਮੀਟਿੰਗ ਹੋਊਗੀ।
ਜੀ।
ਘੰਟੇ ਕੁ ਬਾਅਦ ਕਹਿੰਦੇ ਕਿ ਉਹ ਵੀ ਕਿਸੇ ਪ੍ਰੋਗਰਾਮ ਤੇ ਚੱਲੇ ਆ, ਤੁਸੀਂ ਮਾਨ ਸਾਹਿਬ ਦੀ ਮਾਤਾ ਸਾਹਿਬ ਬੈਠਣ ਲੱਗੇ, ਉਹਨਾਂ ਨਾਲ ਮੀਟਿੰਗ ਕਰ ਲਓ। ਜਦੋਂ ਕਿਹਾ ਕਿ ਸਾਡਾ ਮਸਲਾ ਸਿਰਫ ਭਗਵੰਤ ਮਾਨ ਸਾਹਿਬ ਹੀ ਹੱਲ ਕਰਵਾ ਸਕਦੇ ਆ, ਤੇ ਉਹਨਾਂ ਨੇ ਫੇਰ ਜਿਹੜੀ ਉਹਨਾਂ ਦੀ ਸਿਸਟਰ ਸੀ 3:30 ਵਜੇ ਕਹਿੰਦੇ ਕਿ ਦੇਖੋ ਮਾਨ ਸਾਹਿਬ ਤਾਂ ਬਿਜ਼ੀ ਨੇ, ਨਹੀਂ ਆ ਸਕਦੇ, ਜੇ ਤੁਸੀਂ ਆਪਣੀ ਗੱਲ ਰੱਖਣੀ ਆ ਤਾਂ ਇਹਨਾਂ ਨੂੰ ਦੱਸ ਦਿਓ, ਨਹੀਂ ਤਾਂ ਤੁਸੀਂ ਜਾ ਸਕਦੇ ਆ। ਜਦੋਂ ਅਸੀਂ ਆਪਣਾ ਥੋੜਾ ਜਿਹਾ ਮੈਟਰ ਉਹਨਾਂ ਨੂੰ ਦੱਸਿਆ ਤੇ ਉਹ ਕਹਿੰਦੇ ਕਿ ਤੁਹਾਡੀ ਮੀਟਿੰਗ 15 ਤੋਂ ਬਾਅਦ ਹੋਊਗੀ, ਇਸ ਤੋਂ ਪਹਿਲਾਂ ਸੀਐਮ ਸਾਹਿਬ ਬਿਜ਼ੀ ਨੇ, ਉਹ ਨਹੀਂ ਤੁਹਾਡੇ ਨਾਲ ਮੀਟਿੰਗ ਕਰ ਸਕਦੇ।
ਜੀ।
ਅਸੀਂ ਬਾਹਰ ਆ ਗਏ। ਅਸੀਂ ਆਪਣੀ ਜਥੇਬੰਦੀ ਸਾਡੀ ਇੱਥੇ ਜਲੰਧਰ ਦੇ ਵਿੱਚ ਹੀ ਸੀਗੀ। ਅਸੀਂ ਜਿਸ ਤਰ੍ਹਾਂ ਅਸੀਂ ਪਹਿਲਾਂ ਐਲਾਨ ਕੀਤਾ ਸੀ ਕਿ ਅਸੀਂ 10 ਤਰੀਕ ਤੱਕ ਜਲੰਧਰ ਵਿੱਚ ਹੀ ਰਵਾਂਗੇ, ਜਦੋਂ ਤੱਕ ਵੋਟਾਂ ਖਤਮ ਨਹੀਂ ਹੋ ਜਾਂਦੀਆਂ। ਅਸੀਂ ਲੋਕਾਂ ਨੂੰ ਜਿਹੜਾ ਇਹ ਝੂਠ ਬੋਲਦੀ ਆ ਪਾਰਟੀ, ਝੂਠ ਬੋਲ ਬੋਲ ਕੇ ਸੱਤਾ ਦੇ ਵਿੱਚ ਆਈ ਆ, ਤੇ ਅਸੀਂ ਇਹਨਾਂ ਦਾ ਜਿਹੜਾ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਾਂਗੇ।
ਜੀ।
ਅਸੀਂ ਫਿਰ ਇਹਨਾਂ ਦੀ ਸੀਐਮ ਮਾਨ ਦੀ ਕੋਠੀ ਦੀ, ਜਿੱਥੇ ਇਹਨਾਂ ਦੀ ਆਰਜ਼ੀ ਤੌਰ ਤੇ ਰਿਹਾਇਸ਼ ਹੈ, ਉੱਥੇ ਬਾਹਰ ਜਾ ਕੇ ਨਾਅਰੇਬਾਜ਼ੀ ਕੀਤੀ।
ਜੀ।
ਸਾਨੂੰ ਉਸੇ ਟਾਈਮ ਉਹਨਾਂ ਨੇ ਚੱਕ ਕੇ ਗੱਡੀਆਂ ਦੇ ਵਿੱਚ ਸੁੱਟ ਲਿਆ, ਸਾਡੀ ਖਿੱਚ ਧੂਹ ਕੀਤੀ ਗਈ, ਸਾਡੇ ਮੋਬਾਈਲ ਫੋਨ ਖੋਹ ਲਏ ਗਏ, ਸਾਡੇ ਜਿਹੜੇ ਮਹਿਲਾ ਕਰਮਚਾਰੀ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਦੇ, ਉਹਨਾਂ ਨੇ ਸਾਡੇ ਨਾਲ ਗਾਲੀ ਗਲੋਚ ਕੀਤੀ।
ਜੀ।
ਤੇ ਫਿਰ ਸਾਨੂੰ ਥਾਣਿਆਂ ਦੇ ਵਿੱਚ ਲੈ ਕੇ, ਮੇਰੀ 5 ਸਾਲ ਦੀ ਬੱਚੀ ਨੂੰ ਵੀ ਲੈ ਕੇ, ਉੱਥੇ ਸਾਨੂੰ 4 ਵਜੇ ਤੋਂ ਲੈ ਕੇ 9 ਵਜੇ ਤੱਕ ਏਦਾਂ ਹੀ ਬਿਠਾਈ ਰੱਖਿਆ ਜ਼ਮੀਨ ਤੇ। ਤੇ ਉਸ ਤੋਂ ਬਾਅਦ ਜਦੋਂ ਇੱਥੇ ਆਪਣੇ ਆਪੋਜੀਸ਼ਨ ਤੱਕ ਇਹ ਗੱਲ ਪਹੁੰਚੀ, ਕਾਂਗਰਸ ਤੇ ਇੱਥੋਂ ਉਮੀਦਵਾਰ ਆਦਮਪੁਰ ਤੋਂ ਸੁਖਵਿੰਦਰ ਕੋਟਲੀ ਜੀ, ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਸਾਨੂੰ ਆ ਕੇ ਥਾਣੇ ਤੋਂ ਰਿਲੀਜ਼ ਕਰਵਾਇਆ ਰਾਤ ਦੇ 9 ਵਜੇ। ਫਿਰ ਅੱਜ ਸਵੇਰ ਤੋਂ ਅਸੀਂ ਦੇਸ਼ ਭਗਤ ਸਿੰਘ ਯਾਦਗਾਰ ਹਾਲ ਦੇ ਵਿੱਚ ਬੈਠੇ ਆ। ਅਸੀਂ ਕਿਹਾ ਕਿ ਅਗਰ ਸਾਡੀ ਕੋਈ ਮੀਟਿੰਗ ਨਹੀਂ ਹੁੰਦੀ, ਅਸੀਂ ਫੇਰ ਆਪਣਾ ਪ੍ਰੋਟੈਸਟ ਕਰਾਂਗੇ, ਪਰ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਨਜ਼ਰਬੰਦ ਕੀਤਾ ਗਿਆ। ਅਸੀਂ ਹੁਣ ਬਾਹਰ ਆਏ ਆ ਤੇ ਇੱਥੇ ਅਸੀਂ ਆਪਣੇ ਸੰਵਿਧਾਨ ਚੌਂਕ ਦੇ ਵਿੱਚ ਫਿਰ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਚੌਂਕ ਦੇ ਵਿੱਚ ਬੈਠੇ ਆ, ਪਰ ਹਜੇ ਤੱਕ ਵੀ ਸਾਨੂੰ ਮੀਟਿੰਗ ਦਾ ਕੋਈ ਵੀ ਜਿਹੜਾ ਭਰੋਸਾ ਨਹੀਂ ਦਿੱਤਾ ਗਿਆ। ਸਿਰਫ ਤੇ ਸਿਰਫ ਸਵੇਰ ਤੋਂ ਲਾਰੇ ਹੀ ਲਾਏ ਜਾ ਰਹੇ ਨੇ।
ਜੀ, ਅੱਜ ਜਿਹੜਾ ਤੁਹਾਨੂੰ ਡਿਟੇਨ ਕੀਤਾ ਗਿਆ ਤਾਂ ਕਿੰਨੇ ਕੁ ਕੈਂਡੀਡੇਟ ਸੀ, ਕਿੰਨੇ ਕੁ ਤੁਹਾਡੇ ਜਿਹੜੇ ਨਾਲ ਆ ਜਿਹੜੇ ਸਾਥੀ ਆ ਤੁਹਾਡੇ, ਕਿੰਨਿਆਂ ਕੁ ਨੂੰ ਜਿਹੜਾ ਡਿਟੇਨ ਕੀਤਾ ਗਿਆ ਸੀ?
ਸਰ, ਅਸੀਂ ਜਿਹੜੇ 15 ਤੋਂ 20 ਸਾਥੀ ਸੀਗੇ ਜਿਨ੍ਹਾਂ ਨੂੰ ਡਿਟੇਨ ਕਰ ਲਿਆ ਗਿਆ, ਕਿਉਂਕਿ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਆ 3 ਦਿਨਾਂ ਤੋਂ ਲਗਾਤਾਰ ਇੱਥੇ ਬੈਠੇ ਆ ਤੇ ਸਵੇਰੇ ਕੁਝ ਕੁ ਸਾਥੀ ਸਾਡੇ ਘਰਾਂ ਨੂੰ ਚਲੇ ਗਏ ਕਿ ਸ਼ਾਇਦ ਕੱਲ੍ਹ ਐਡਾ ਵੱਡਾ ਹਾਦਸਾ ਹੋਇਆ, ਸ਼ਾਇਦ ਮੀਟਿੰਗ ਮਿਲ ਜਾਵੇ, ਪਰ ਹਜੇ ਵੀ ਕੋਈ ਜਿਹੜੀ ਮੀਟਿੰਗ ਦਾ ਨਾਂ ਨਿਸ਼ਾਨ ਨਹੀਂ ਹੈਗਾ। ਹੋ ਸਕਦਾ ਕਿ ਸ਼ਾਮ ਤੱਕ ਸਾਥੀ ਵਾਪਸ ਆ ਜਾਣ, ਪਰ ਅੱਜ ਅਜੇ ਅਸੀਂ ਥੋੜ੍ਹੀ ਜਿਹੀ ਗਿਣਤੀ ਦੇ ਵਿੱਚ ਬੈਠੇ ਹਾਂ, 15 ਤੋਂ 20 ਸਾਥੀ ਹੀ ਅਸੀਂ ਬੈਠੇ ਹਾਂ ਇੱਥੇ।
ਜਸਵਿੰਦਰ ਕੌਰ ਜੀ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਦਾ ਜਿਹੜਾ ਤੁਹਾਨੂੰ ਮਿਲਣ ਦਾ ਸਮਾਂ ਹੈ ਨਹੀਂ, ਉਹਨਾਂ ਦੇ ਜਿਹੜੇ ਇੱਥੇ ਮੁਲਾਜ਼ਮ ਆ ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਕਿ ਨਹੀਂ ਮਿਲਣਗੇ, ਪਰ ਸੀਐਮ ਭਗਵੰਤ ਮਾਨ ਤਾਂ ਸਟੇਜ ਤੋਂ ਇਹ ਕਹਿੰਦੇ ਨੇ ਨਾ ਕਿ ਅਸੀਂ ਜਲੰਧਰ ਦੇ ਵਿੱਚ ਆਏ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਵਾਸਤੇ ਆ ਤੇ ਲੋਕਾਂ ਦੇ ਲਈ ਆਏ ਹਾਂ ਅਸੀਂ। ਤੁਸੀਂ ਇਹ ਗੱਲ ਕਹਿੰਦੇ ਹੋ ਕਿ ਉਹਨਾਂ ਕੋਲੇ ਮਿਲਣ ਦਾ ਸਮਾਂ ਹੀ ਨਹੀਂ ਹੈਗਾ ਜੀ।
ਸਰ, ਜੇਕਰ ਉਹਨਾਂ ਕੋਲ ਮਿਲਣ ਦਾ ਸਮਾਂ ਹੁੰਦਾ ਤੇ ਸਾਰੀ ਗਰਾਊਂਡ ਰਿਐਲਿਟੀ ਤੁਹਾਡੇ ਸਾਹਮਣੇ ਆ ਕਿ 3 ਦਿਨਾਂ ਤੋਂ ਅਸੀਂ ਲਗਾਤਾਰ ਸੜਕਾਂ ਤੇ ਬੈਠੇ ਆ।
ਜੀ।
ਅਗਰ ਜੇ ਉਹ ਸਾਡੀ ਗੱਲ ਸੁਣਨ ਆਏ ਹੁੰਦੇ ਤਾਂ ਸਾਡੀ ਗੱਲ ਸੁਣ ਲੈਂਦੇ। ਉਹ ਸਿਰਫ ਤੇ ਸਿਰਫ ਜਿਹੜੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਆ, ਉਹਨਾਂ ਨੂੰ ਜਾਂ ਤਾਂ ਡਾਂਗਾ ਚਲਾ ਸਕਦੇ ਆ, ਜਾਂ ਉਹਨਾਂ ਨਾਲ ਧੱਕਾ ਮੁੱਕੀ ਕਰ ਸਕਦੇ ਆ, ਜਾਂ ਉਹਨਾਂ ਨਾਲ ਗਾਲੀ ਗਲੋਚ ਕਰਵਾ ਸਕਦੇ, ਜਾਂ ਉਹਨਾਂ ਨੂੰ ਥਾਣਿਆਂ ਦੇ ਵਿੱਚ ਨਜ਼ਰਬੰਦ ਕਰ ਸਕਦੇ ਆ। ਇਸ ਤੋਂ ਵੱਧ ਕੁਝ ਨਹੀਂ ਹੋ ਸਕਦਾ। ਇਹ ਜਿਹੜੀ ਸਰਕਾਰ ਆ ਪੂਰੀ ਝੂਠ ਦੀ ਬਣੀ ਆ। ਇਹਨਾਂ ਦੀ ਅਸਲੀਅਤ ਕੁਝ ਹੋਰ ਆ, ਇਹ ਕਹਿੰਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ। ਮੈਂ ਸਰ ਜਿਸ ਦਿਨ ਇਹ ਪ੍ਰੋਟੈਸਟ ਇੱਥੇ ਸ਼ੁਰੂ ਕੀਤਾ ਸੀ 2 ਤਰੀਕ ਨੂੰ, ਮੈਨੂੰ ਕਈ ਪੱਤਰਕਾਰਾਂ ਨੇ ਸਵਾਲ ਪੁੱਛੇ ਸੀ ਕਿ ਮੈਡਮ ਕਿ ਤੁਹਾਨੂੰ ਅਗਰ ਮੀਟਿੰਗ ਮਿਲ ਜਾਂਦੀ ਆ। ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਨਹੀਂ ਦੇਣੀ। ਅੱਜ 3 ਦਿਨ ਹੋ ਗਏ, ਉਹ ਗੱਲ ਸੱਚ ਨਿਕਲੀ। ਉਹਨਾਂ ਨੇ ਮੈਨੂੰ ਫੇਰ ਪੁੱਛਿਆ ਕਿ ਮੈਡਮ ਤੁਸੀਂ ਇੱਦਾਂ ਕਿਉਂ ਕਹਿ ਰਹੇ ਆ, ਉਹ ਤਾਂ ਕਹਿ ਰਹੇ ਕਿ ਅਸੀਂ ਮੀਟਿੰਗਾਂ ਕਰ ਰਹੇ ਹਾਂ ਲਗਾਤਾਰ। ਮੈਂ ਕਿਹਾ ਕਿ ਕਿਉਂਕਿ ਸਿੱਖਿਆ ਉਹਨਾਂ ਦੇ ਏਜੰਡੇ ਤੇ ਨਹੀਂ ਹੈਗੀ, ਉਹ ਹਾਇਰ ਐਜੂਕੇਸ਼ਨ ਨੂੰ ਨਹੀਂ ਬਚਾਉਣਾ ਚਾਹੁੰਦੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਕੋਈ ਵੀ ਬੱਚਾ ਉੱਚ ਸਿੱਖਿਆ ਪ੍ਰਾਪਤ ਕਰਕੇ ਇੱਥੇ ਨੌਕਰੀ ਲੱਗੇ। ਉਹ ਚਾਹੁੰਦੇ ਆ ਕਿ ਸਾਰੇ ਵਿਦੇਸ਼ਾਂ ਵਿੱਚ ਪ੍ਰਵਾਸ ਕਰ ਜਾਣ, ਉਹ ਚਾਹੁੰਦੇ ਆ ਕਿ ਸਾਰੇ ਨਸ਼ਿਆਂ ਦੇ ਵਿੱਚ ਲੱਗ ਜਾਣ ਨੌਜਵਾਨ, ਅਗਰ ਉਹਨਾਂ ਨੂੰ ਅੱਗੇ ਕੋਈ ਪੜ੍ਹਾਈ ਨਹੀਂ ਦਿੱਤੀ। ਕਿਉਂਕਿ ਪੰਜਾਬ ਦੇ ਜਿਹੜੇ ਸਰਕਾਰੀ ਕਾਲਜ ਆ ਉੱਥੇ ਹੀ ਆਮ ਘਰਾਂ ਦੇ ਲੋਕਾਂ ਨੂੰ, ਆਮ ਘਰਾਂ ਦੇ ਬੱਚਿਆਂ ਨੂੰ ਆਸ ਹੁੰਦੀ ਆ ਕਿ ਉਹ ਕੁਝ ਪੜ੍ਹ ਲਿਖ ਕੇ ਆਪਣੇ ਅੱਗੇ ਹਾਇਰ ਐਜੂਕੇਸ਼ਨ ਲੈ ਕੇ ਆਪਣਾ ਅੱਗੇ ਭਵਿੱਖ ਸਵਾਰ ਸਕਣ। ਪਰ ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਵੀ ਇਹ ਏਜੰਡਾ ਰਿਹਾ ਤੇ ਇਸ ਸਰਕਾਰ ਜਿਹੜੀ ਕਿ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ, ਉਹਨਾਂ ਨਾਲੋਂ ਵੀ ਗਈ ਗੁਜ਼ਰੀ ਜਿਹੜੀ ਪ੍ਰਤੀਤ ਹੁੰਦੀ ਆ ਕਿ ਇਹਨਾਂ ਨੇ ਜਿਹੜਾ ਉੱਚ ਸਿੱਖਿਆ ਲਈ ਕੁਛ ਨਹੀਂ ਕੀਤਾ। ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੀ ਆ, ਇਹ ਸਿੱਖਿਆ ਦਾ ਏਜੰਡਾ ਲੈ ਕੇ ਆਈ ਆ, ਪਰ ਜਿਹਨਾਂ ਨੇ ਸਿੱਖਿਆ ਦੇਣੀ ਆ ਉਹ ਸੜਕਾਂ ਤੇ ਬੈਠੇ ਤੁਹਾਡੇ ਸਾਹਮਣੇ ਆ ਤੇ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਆ। ਮਸਲੇ ਹੱਲ ਕਰਨੇ ਤਾਂ ਬਹੁਤ ਦੂਰ ਦੀ ਗੱਲ ਆ।
ਭੈਣ, ਇੱਕ ਗੱਲ ਸਿੱਖਿਆ ਦੀ ਗੱਲ ਤੁਸੀਂ ਕਰੀ ਕਿ ਸੀਐਮ ਭਗਵੰਤ ਮਾਨ ਆ ਜਾਂ ਪੰਜਾਬ ਸਰਕਾਰ ਆ, ਉਹ ਸਿੱਖਿਆ ਦੀ ਗੱਲ ਨਹੀਂ ਕਰ ਰਹੀ, ਪਰ ਸੀਐਮ ਭਗਵੰਤ ਮਾਨ ਤਾਂ ਕਹਿੰਦਾ ਕਿ ਮੈਂ ਆਇਆ ਹੀ ਸਿੱਖਿਆ ਨੂੰ ਠੀਕ ਕਰਨ ਦੇ ਵਾਸਤੇ ਹੈ ਕਿ ਜਿਹੜਾ ਬੱਚਿਆਂ ਦਾ ਭਵਿੱਖ ਆ ਉਹ ਸੁਨਹਿਰਾ ਕਰਾਂਗੇ। ਗੱਲ ਹੋਵੇ ਪ੍ਰਿੰਸੀਪਲਾਂ ਦੀ ਤਾਂ ਉਹਨਾਂ ਨੂੰ ਅਹਿਮਦਾਬਾਦ ਟ੍ਰੇਨਿੰਗ ਦੇ ਲਈ ਭੇਜਿਆ ਗਿਆ, ਹੈੱਡ ਟੀਚਰਾਂ ਨੂੰ ਅਹਿਮਦਾਬਾਦ ਟ੍ਰੇਨਿੰਗ ਦੇ ਲਈ ਭੇਜਿਆ ਗਿਆ ਤੇ ਸਿੰਗਾਪੁਰ ਪ੍ਰਿੰਸੀਪਲਾਂ ਨੂੰ ਭੇਜਿਆ ਗਿਆ ਕਿ ਅਸੀਂ ਸਿੱਖਿਆ ਦੀ ਜਿਹੜੀ ਨੀਤੀ ਆ ਉਹਨੂੰ ਉੱਚਾ ਚੁੱਕ ਰਹੇ ਹਾਂ ਤੇ ਆਮ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਫਿਰ ਹੀ ਹੱਲ ਹੋਣਗੀਆਂ ਜੇਕਰ ਲੋਕਾਂ ਦੇ ਧੀਆਂ ਪੁੱਤ ਆ ਜਿਹੜੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਜੀ।
ਸਰ, ਜਿਹੜੀ ਤੁਸੀਂ ਗੱਲ ਕਰਦੇ ਆ ਕਿ ਪ੍ਰਿੰਸੀਪਲਾਂ ਨੂੰ, ਕਾਲਜ ਦੇ ਪ੍ਰਿੰਸੀਪਲਾਂ ਨੂੰ, ਜਿਹੜੇ ਸਕੂਲ ਦੇ ਪ੍ਰਿੰਸੀਪਲਾਂ ਨੂੰ ਉਹ ਟ੍ਰੇਨਿੰਗ ਲਈ ਭੇਜਿਆ ਗਿਆ, ਉਹ ਟ੍ਰੇਨਿੰਗ ਲੈ ਕੇ ਕੀ ਕਰਨਗੇ? ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਅਧਿਆਪਕ ਤਾਂ ਹੈ ਹੀ ਨਹੀਂ, ਉਹਨਾਂ ਨੇ ਕਿਤੇ ਇਕੱਲੇ ਇਕੱਲੇ ਨੇ ਪੂਰੇ ਬੱਚਿਆਂ ਨੂੰ ਪੜ੍ਹਾਉਣਾ ਆ। ਇਹ ਤਾਂ ਸਿਰਫ ਇੱਕ ਜਿਹੜਾ ਇਹਨਾਂ ਦਾ ਪ੍ਰੋਟੋਕੋਲ ਆ, ਇੱਕ ਇਹਨਾਂ ਦਾ ਡਰਾਮਾ ਆ ਜਿਹੜਾ ਕਿ ਰਚ ਰਹੇ ਆ, ਇਸ ਤੋਂ ਵੱਧ ਕੁਝ ਵੀ ਨਹੀਂ ਹੈਗਾ। ਇਹ ਸਿਰਫ ਤੇ ਸਿਰਫ ਜਿਹੜਾ ਝੂਠ ਆ, ਕਿਉਂਕਿ ਜੇਕਰ ਟ੍ਰੇਨਿੰਗ ਲੈ ਕੇ ਉਹਨਾਂ ਨੇ ਅਧਿਆਪਕਾਂ ਦੇ ਰਾਹੀਂ ਸਿੱਖਿਆ ਦੇਣੀ ਬੱਚਿਆਂ ਨੂੰ, ਪੂਰਾ ਅਧਿਆਪਕ ਵਰਗ ਤਾਂ ਜਿਹੜਾ ਸੜਕਾਂ ਦੇ। ਜੇਕਰ ਤੁਸੀਂ ਸਰਕਾਰੀ ਕਾਲਜਾਂ ਦੀ ਗੱਲ ਦੇਖੋ, ਪੰਜਾਬ ਦੇ ਜਿੰਨੇ ਵੀ ਸਰਕਾਰੀ ਕਾਲਜ ਆ ਉਹਨਾਂ ਦੇ ਵਿੱਚ ਰੈਗੂਲਰ ਜਿਹੜੇ ਪ੍ਰੋਫੈਸਰ ਆ ਨਾ ਮਾਤਰ ਆ, ਜਿਹੜੇ ਕੋਈ 150-200 ਰਹਿ ਗਿਆ ਉਹ ਵੀ 2026 ਦੇ ਵਿੱਚ ਰਿਟਾਇਰ ਹੋ ਜਾਣੇ, ਸਰਕਾਰੀ ਕਾਲਜਾਂ ਨੂੰ ਜਿੰਦੇ ਲੱਗ ਜਾਣੇ ਆ। ਜਿਹੜੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਆ, ਪ੍ਰਾਈਵੇਟ ਕਾਲਜਾਂ 'ਚ ਜਾਂਦੇ ਆ, ਤੁਸੀਂ ਕਦੀ ਸੁਣਿਆ ਕਿ ਸਿੱਖਿਆ ਮੰਤਰੀ ਕਿਸੇ ਸਰਕਾਰੀ ਕਾਲਜ ਦਾ ਦੌਰਾ ਕੀਤਾ ਹੋਵੇ, ਉੱਥੇ ਦੇ ਹਾਲਾਤ ਦੇਖੇ ਹੋਣ? ਇਹਨਾਂ ਦੇ ਆਪਣੇ ਜਿਹੜੇ ਇਲਾਕੇ ਦੇ ਵਿੱਚ ਦੋ ਸਰਕਾਰੀ ਕਾਲਜ ਰੋਪੜ ਤੇ ਇਹਨਾਂ ਦੇ ਪਿੰਡ ਦੇ ਕੋਲ ਮਹਿਣ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ, ਉੱਥੇ ਜਿਹੜੀ ਆ ਨਾਨ ਐਲੀਜੀਬਲ, ਜਿਹਨੇ ਕਿ ਬੰਦੇ ਦੀ ਯੋਗਤਾ ਵੀ ਪੂਰੀ ਨਹੀਂ ਹੈਗੀ, ਉਹ ਇਹਨਾਂ ਨੇ ਸਿਫਾਰਸ਼ੀ ਭਰਤੀ, ਇਹਨਾਂ ਦੇ ਰਿਸ਼ਤੇਦਾਰ ਰੱਖੇ ਹੋਏ ਆ। ਇਸ ਤੋਂ ਬਾਅਦ ਕੁਝ ਵੀ ਨਹੀਂ। ਜਿਹੜੇ ਲੋਕ ਪੇਪਰ ਪਾਸ ਕਰਕੇ ਬੈਠੇ, ਡਿਗਰੀਆਂ ਪਾਸ ਆ ਜਿਨ੍ਹਾਂ ਦੇ ਕੋਲ, ਉਹ ਸੜਕਾਂ ਤੇ ਬੈਠੇ ਆ। ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਦੇ ਵਿੱਚ ਜਦੋਂ ਤੋਂ ਸੀਐਮ ਮਾਨ ਸਾਹਿਬ ਆਏ ਆ ਉਦੋਂ ਤੋਂ ਵੱਖ-ਵੱਖ ਜਥੇਬੰਦੀਆਂ ਆਪਣਾ ਜਿਹੜਾ ਸੰਘਰਸ਼ ਕਰ ਰਹੀਆਂ ਆਪਣੇ ਆਪਣੇ ਤੌਰ ਤੇ। ਜੇਕਰ ਉਹ ਸਿੱਖਿਆ ਨੂੰ ਹੱਲ ਕਰਨ ਆਏ ਹੁੰਦੇ, 2.5 ਸਾਲ ਹੋ ਗਏ, ਕੀ ਇਹ ਜਥੇਬੰਦੀਆਂ ਆਪਣੇ ਘਰਾਂ 'ਚ ਨਾ ਹੁੰਦੀਆਂ? ਕੀ ਇਹ ਜਥੇਬੰਦੀਆਂ ਸਕੂਲਾਂ ਦੇ ਵਿੱਚ ਨਾ ਪੜ੍ਹਾ ਰਹੀਆਂ ਹੁੰਦੀਆਂ? ਇਹਨਾਂ ਨੂੰ ਸੜਕਾਂ ਤੇ ਆਉਣ ਦੀ ਕੀ ਲੋੜ ਸੀ? ਇਹ ਸਭ ਤੇ ਸਭ ਜਿਹੜਾ ਇੱਕ ਡਰਾਮਾ ਰਚਿਆ ਜਾ ਰਿਹਾ, ਝੂਠ ਜਿਹੜਾ ਆ ਉਹ ਲੋਕਾਂ ਤੱਕ ਫੈਲਾਇਆ ਜਾ ਰਿਹਾ, ਇਸ ਤੋਂ ਬਾਅਦ ਕੁਝ ਵੀ ਨਹੀਂ।
ਭੈਣ, ਮੀਡੀਆ ਕਵਰੇਜ ਜਿਹੜੀ ਕਰਨ ਆਏ ਸੀ, ਤੁਹਾਡੇ ਧਰਨੇ ਨੂੰ ਕਵਰ ਕਰਨ ਆਏ ਸੀ ਜਾਂ ਤੁਹਾਡੇ ਪ੍ਰੋਟੈਸਟ ਨੂੰ ਕਵਰਿੰਗ ਕਰਨ ਵਾਸਤੇ ਆਏ ਸੀ, ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਫੋਨ ਆ, ਜਿਹੜੇ ਮੀਡੀਆ ਕਵਰਿੰਗ ਨਹੀਂ ਕਰਨ ਦਿੱਤੀ ਗਈ ਤੇ ਉਹਨਾਂ ਦੇ ਫੋਨ ਤੱਕ ਖੋਹ ਲਏ ਗਏ, ਇਹ ਕਿੰਨਾ ਕੁ ਸੱਚ ਹੈ?
ਬਿਲਕੁਲ ਸਰ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਾਡੇ ਫੋਨ ਖੋਏ। ਉਹ ਤਾਂ ਚਲੋ ਪਰਮਾਤਮਾ ਦੀ ਮਿਹਰ ਸੀ ਕਿ ਕੋਈ ਦੋ ਚਾਰ ਵੀਡੀਓ ਬਣ ਗਈਆਂ ਤੇ ਉਹ ਅਸੀਂ ਸੈਂਡ ਕਰ ਦਿੱਤੀਆਂ ਸੀਗੀਆਂ ਫੋਨ ਖੋਹਣ ਤੋਂ ਪਹਿਲਾਂ। ਇਸੇ ਤਰ੍ਹਾਂ ਮੀਡੀਆ ਜਿਹੜੇ ਕਰਮੀ ਉੱਥੇ ਖੜੇ ਸੀ, ਜਦੋਂ ਉਹਨਾਂ ਨੇ ਸਾਡੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ ਤੇ ਉਦੋਂ ਹੀ ਉਹਨਾਂ ਦੇ ਫੋਨ ਖੋਹ ਲਏ ਗਏ ਤੇ ਉਹਨਾਂ ਨੂੰ ਵੀ ਗੱਡੀਆਂ ਵਿੱਚ ਬਿਠਾ ਲਿਆ ਗਿਆ। ਇਹ ਜਿਹੜਾ ਸਿੱਧਾ ਤੇ ਸਿੱਧਾ ਲੋਕਤੰਤਰ ਤੇ ਹਮਲਾ ਆ, ਕਿਉਂਕਿ ਜਿਹੜਾ ਮੀਡੀਆ ਆ ਲੋਕਤੰਤਰ ਦਾ ਚੌਥਾ ਥੰਮ੍ਹ ਆ। ਜੇਕਰ ਤੁਸੀਂ ਮੀਡੀਆ ਦੀ ਆਵਾਜ਼ ਦਬਾਓਗੇ, ਜਿਹੜੇ ਦੋ ਚਾਰ ਕੁ ਚੈਨਲ ਜਿਹੜੇ ਕਿ ਪੰਜਾਬ ਦੀ ਅਸਲੀਅਤ ਲੋਕਾਂ ਤੱਕ ਪਹੁੰਚਾਉਂਦੇ ਆ, ਪੰਜਾਬ ਦਾ ਦੁੱਖ ਦਰਦ ਲੋਕਾਂ ਤੱਕ ਪਹੁੰਚਾਉਂਦੇ ਆ, ਕਿ ਜੇ ਉਹਨਾਂ ਦੇ ਨਾਲ ਤੁਸੀਂ ਇੱਦਾਂ ਕਰੋਗੇ ਤਾਂ ਫਿਰ ਇੱਥੇ ਡੈਮੋਕ੍ਰੇਸੀ ਕੀ ਰਹਿ ਗਈ, ਲੋਕਤੰਤਰ ਕੀ ਰਹਿ ਗਿਆ, ਲੋਕਾਂ ਦੇ ਹੱਕ ਕਿੱਧਰ ਗਏ, ਅਧਿਕਾਰ ਕਿੱਧਰ ਗਏ? ਇਹ ਸਾਰਾ ਕੁਛ ਇੱਕ ਤਾਨਾਸ਼ਾਹ ਬਣ ਚੁੱਕਿਆ, ਇਹ ਸਰਕਾਰ ਹੰਕਾਰ ਚੁੱਕੀ ਆ। ਇਹ ਜਿਹੜੀ ਬਿਲਕੁਲ ਤਾਨਾਸ਼ਾਹ ਸਰਕਾਰ ਆ, ਇੱਥੇ ਕਿਸੇ ਦਾ ਵੀ ਕੁਛ ਨਹੀਂ ਹੋਣਾ। ਸੋ ਪੰਜਾਬ ਦੇ ਲੋਕਾਂ ਇਹ ਗੱਲ ਨੂੰ ਸਮਝ ਚੁੱਕੇ ਆ 2-2.5 ਸਾਲ ਦੇ ਵਿੱਚ। ਇਸੇ ਲਈ ਪੰਜਾਬ ਦੇ ਲੋਕਾਂ ਨੇ 10 ਹਲਕਿਆਂ ਦੇ ਵਿੱਚੋਂ ਇਹਨਾਂ ਨੂੰ ਇਹਨਾਂ ਦੀ ਥਾਂ ਦਿਖਾਈ ਆ। ਜਲੰਧਰ ਦੇ ਲੋਕਾਂ ਨੇ ਤਾਂ ਪਹਿਲਾਂ ਹੀ ਇਹਨਾਂ ਨੂੰ ਕਦੇ ਵੀ ਨਹੀਂ ਮੰਨਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਬਦਲਾਅ ਜਿਹੜਾ ਝੂਠਾ ਬਦਲਾਅ ਆ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਲੰਧਰ ਦੀ ਜਿਮਨੀ ਚੋਣ ਨਹੀਂ ਜਿੱਤਣਗੇ। ਇਹ ਮੇਰੇ ਨਾਲ ਚੈਲੰਜ ਕਰ ਲੈਣ, ਦੇਖਦੇ ਹਾਂ ਅਸੀਂ ਸੜਕਾਂ ਤੇ ਰੁਕਾਂਗੇ। ਅਸੀਂ ਇਹਨਾਂ ਨੂੰ ਜਲੰਧਰ ਦੀ ਕੀ ਕਿ ਅਗਲੀਆਂ ਜਿੰਨੀਆਂ ਵੀ ਇਲੈਕਸ਼ਨ ਆਉਣੀਆਂ, ਅਸੀਂ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰਦੇ ਰਵਾਂਗੇ।
ਜੀ।